ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੋ ਗਿਆ 7 ਦਾ। ਡੇਲੀ ਦਾ ਆਪਣਾ ਇਹੀ ਕੰਮ ਆ, ਆਪਾਂ 7 ਕੁ ਵਜੇ, 7:05 ਤੇ ਜਾਂ 10 ਤੇ ਮੈਂ ਸਾਰਾ ਕੰਮ ਆਪਣਾ, ਜਾਣੀ ਕਿ ਕਹਿੰਦੇ ਹੁੰਦੇ ਆ, ਨੱਕੀ ਕਰਕੇ, ਰੋਟੀ ਵਗੈਰਾ ਪੈਕ ਕਰਕੇ ਫਿਰ ਮੈਂ ਵਲੌਗ ਦੀ ਸਟਾਰਟਿੰਗ ਕਰਦੀ ਹੁੰਦੀ ਆ। ਹੈ ਮੈਂ ਕਿਤੇ ਵੈਨ ਹੀ ਆ ਗਈ, ਬੱਚੇ ਵਾਜਾਂ ਮਾਰਨ ਲੱਗ ਗਏ ਤੇ ਬਸ ਵੈਨ ਵੀ ਆਪਣੀ ਆਉਣ ਵਾਲੀ ਹੈ, 2-3 ਮਿੰਟ ਰਹਿ ਗਏ। ਤੇ ਗਰਮੀ ਹੈ ਜਿਹੜੀ ਬਈ, ਬੁਰਾ ਹਾਲ ਹੈ। ਵੈਸੇ ਥੋੜੀ ਥੋੜੀ ਹਵਾ, ਪਰ ਹੁਮਸ ਜ਼ਿਆਦਾ ਬਣੀ ਹੋਈ ਹੈ, ਬੱਦਲਵਾਈ ਹੈਗੀ ਹੈਗੀ। ਪਰ ਜਦੋਂ ਮੈਂ ਸੁਬਾਹ ਉੱਠੀ ਸੀਗੀ ਨਾ, ਜਦੋਂ ਸੁਬਾਹ ਉੱਠੇ ਸੀ ਤੇ ਉਦੋਂ ਪੂਰਾ ਐ ਵਧੀਆ ਲਸ਼ਕੀ ਜਾਂਦਾ ਸੀਗਾ, ਮੁੜ ਕੇ ਫੇਰ ਉਹੀ ਹਾਲ ਹੈ। ਇਸ ਵੇਲੇ ਹਨਾ ਦਿਮਾਗ ਹੈ ਜਿਹੜਾ ਅੱਧਾ ਬਾਹਰ ਹੁੰਦਾ ਗਾ, ਕਿਉਂਕਿ ਐਵੇਂ ਹੁੰਦਾ ਕਿ ਵੈਨ ਨਾ ਲੰਘ ਜੇ ਹਨਾ, ਡੇਲੀ ਡੇਲੀ ਖੜਾਉਣੇ ਆ, ਉਹ ਵੀ ਵਧੀਆ ਨਹੀਂ ਲੱਗਦਾ ਹੈਗਾ। ਵੈਸੇ ਅਸੀਂ ਕਦੇ ਨਹੀਂ ਟਾਈਮ ਲਵਾਇਆ ਅੰਕਲ ਨੂੰ ਤੇ ਉਹਦੀ ਚਲੇ ਜਾਂਦੇ ਆ। ਅੱਗੇ ਮੈਂ ਨਵਰੀਤ ਨੂੰ ਮੈਂ ਜਾਣ ਕੇ ਹੱਸਣ ਲੱਗ ਗਈ, ਮੈਂ ਕਿਹਾ ਮੈਂ ਨਹੀਂ ਜਾਣਾ ਸਕੂਲ ਅੱਜ, ਤੁਸੀਂ ਜਾਓ, ਤੁਸੀਂ ਛੁੱਟੀ ਮਾਰ ਲੈਂਦੇ, ਮੇਰਾ ਤਾਂ ਜੀ ਨਹੀਂ ਕਰਦਾ ਹੈਗਾ ਜਾਣ ਨੂੰ। ਤੇ ਜਦੋਂ ਮੈਂ ਕੱਪੜੇ ਚਾ ਕੇ ਬਾਥਰੂਮ ਵੱਲ ਜਾਈ ਜਾਵਾਂ, ਮੈਨੂੰ ਕਹਿੰਦੀ ਹੁਣ ਆਈ ਲਾਈਨ ਤੇ, ਮੈਂ ਭੁੱਲ ਗਈ ਵੀ ਐਨੇ ਦਿਮਾਗ ਉਹਦਾ ਚੱਲਦਾ ਰਹਿੰਦਾ। ਕਹਿੰਦੀ ਹੁਣ ਆਈ ਲਾਈਨ ਤੇ, ਮੈਂ ਕਿਉਂ, ਮੈਂ ਕਿਵੇਂ ਲਾਈਨ ਤੇ ਹੁਣ ਆਈ? ਕਹਿੰਦੀ ਹੁਣ ਚੱਲੀ ਨਾ ਸਕੂਲ ਜਾਣੀ ਆ ਤਿਆਰ ਹੋਣ ਦੇ ਲਈ। ਬਾਹਲੇ ਖਰਾਬ ਜਵਾਕ ਹੈ। ਆਹ ਵੈਨ ਵਧੀਆ, ਇਹਨਾਂ ਦੇ ਬੈਗ ਆ ਜਿਹੜੇ ਉੱਪਰ ਰੱਖ ਦਿੰਦੇ ਆ, ਨਹੀਂ ਤਾਂ ਹਨਾ ਬੈਗ ਵਗੈਰਾ ਸਾਂਭਣੇ ਕਰਨੇ ਵੈਨ ਦੇ ਵਿੱਚ ਔਖੇ ਲੱਗਦੇ, ਗਰਮੀ ਇੰਨੀ ਕੁ ਜ਼ਿਆਦਾ ਹੁੰਦੀ ਹੈ ਵੈਨਾਂ ਦੇ ਵਿੱਚ। ਜਦੋਂ ਉੱਪਰ ਟਿਕ ਜਾਂਦੇ ਆ ਤਾਂ ਆਰਾਮਦਾਰੀ ਨਾਲ ਬੱਚੇ ਵੀ ਬੈਠੇ ਰਹਿੰਦੇ ਹੈਗੇ। ਕਾਈਟ ਤਾਂ ਪਤੰਗ ਹੁੰਦਾ। Cat, cat baby. ਇਹ ਡਰਦਾ ਡੁਰਦਾ ਹੀ ਨਹੀਂਗਾ। ਭੁੱਖ ਲੱਗੀ ਹੋਊਗੀ ਇਹਨੂੰ। ਭੁੱਖ ਲੱਗੀ ਇਹਨੂੰ। ਲਓ ਜੀ, ਟਾਈਮ ਹੋ ਗਿਆ 4:15 ਦਾ ਤੇ ਆਪਾਂ ਆਪਣੇ ਜਿਹੜੇ ਕੰਮ ਕਾਰ ਕਰਤੇ ਸਟਾਰਟ, ਕਿਉਂਕਿ ਸਹੀ ਗੱਲ ਆ, ਹੁਣ ਪਤਾ ਲੱਗਦਾ ਕਿ ਦਿਨ ਛੋਟੇ ਹੋ ਗਏ ਹਨਾ। ਫਿਰ ਇੱਕਦਮ ਜੇ ਸ਼ਾਮ ਨੂੰ ਨਾ ਦਿਨ ਜਾਂਦਾ। ਮੌਸਮ ਹਨਾ ਮੁੜ ਕੁੜ ਕੇ ਫਿਰ ਗੱਲ ਉੱਥੇ ਹੀ ਆਉਂਦੀ ਹੈ ਕਿ ਇੰਨਾ ਕੁ ਜ਼ਿਆਦਾ ਬੱਦਲ ਬਣਿਆ ਸੀ, ਗੱਜਿਆ ਪੂਰਾ ਤੇ ਪਰ ਆਇਆ ਕੁਛ ਨਹੀਂ, ਹਵਾ ਵੀ ਬਿਲਕੁਲ ਬੰਦ ਹੈ। ਤੇ ਜਦੋਂ ਮੌਸਮ ਇੰਨਾ ਜ਼ਿਆਦਾ ਸੋਹਣਾ ਬਣ ਗਿਆ ਸੀ, ਫਿਰ ਪਸ਼ੂ ਵਗੈਰਾ ਵੀ ਅੱਜ ਆਪਣੇ ਬਾਹਰ ਕੱਢ ਤੇ, ਵੀ ਕਹਿੰਦੇ ਚੱਲ ਨਹਾ ਲੈਣਗੇ, ਨਾਲੇ ਵਿਚਾਰੇ ਪਸ਼ੂਆਂ ਦਾ ਵੀ ਥਾਂ ਬਦਲਿਆ ਜਾਊਗਾ। ਪਰ ਆਉਣਾ ਕਰਨਾ ਕੀ ਸੀ।
ਕੁਛ ਨਹੀਂ ਆਇਆ। ਤੇ ਚਲੋ ਜੀ, ਆਪਾਂ ਕੰਮ ਕਾਰ ਕਰਨੇ ਆ ਜਿਹੜੇ ਆਪਾਂ ਸਟਾਰਟ ਕਰਤੇ। ਕੀ ਕਰੀਏ ਨਾ, ਭੈਣ ਕਹਿੰਦੀ ਸੀ ਨਾ ਤਰਨ ਤਾਰਨ ਵੱਲ ਦੀ ਹੈ, ਕਹਿੰਦੀ ਭੈਣੇ ਅਸੀਂ ਖੱਖੜੀਆਂ ਬਾਰੇ ਪਹਿਲੀ ਵਾਰ ਨਾਂ ਸੁਣਿਆ। ਚਲੋ ਅੱਜ ਮੈਂ ਤੁਹਾਨੂੰ ਦਿਖਾ ਦਿੰਦੇ ਹਾਂ। ਤੁਹਾਨੂੰ ਜਦੋਂ ਕੋਈ ਖੇਤ ਚੀਜ਼ ਹੁੰਦੀ ਹੈ ਨਾ, ਫਿਰ ਘਰੇ ਲਿਆਂਦੀ ਤਾਂ ਜਾਂਦੀ ਆ। ਆ ਜਿਹੜੀ ਹਾਂਜੀ ਇੱਕ ਮਿੰਟ, ਆ ਜਿਹੜੀ ਇੰਨੀ ਕੁ ਜ਼ਿਆਦਾ ਸੌਫਟ ਹੋਈ ਪਈ ਹੈ ਨਾ,
ਬਰਫ਼ ਕੱਢ ਕੇ ਦਿਓ।
ਇਹਨਾਂ ਨੂੰ ਭੈਣੇ ਖੱਖੜੀਆਂ ਕਹਿੰਦੇ ਆ। ਇਹ ਨਾ ਰੇਤਲੇ ਵਾਹਣਾਂ ਦੇ ਵਿੱਚ ਜਾਣੀ ਕਿ ਲੱਗਦੀਆਂ ਹੈਗੀਆਂ। ਇੱਧਰ ਸਾਡੇ ਤਾਂ ਇੱਧਰ ਬਹੁਤ ਹੋ ਜਾਂਦੀਆਂ। ਇਹਨਾਂ ਨੂੰ ਕਹਿੰਦੇ ਆ ਖੱਖੜੀਆਂ। ਭੈਣ ਕਹਿੰਦੇ ਸੀ, ਇੱਕ ਇਹ ਭੈਣ ਕਹਿੰਦੀ ਸੀ, ਇੱਕ ਭੈਣ ਬਾਹਰ ਕਹਿੰਦੀ ਅੱਜ ਤਾਂ ਨਾਂ ਹੀ ਨਹੀਂ ਸੁਣਿਆ ਸੀਗਾ। ਇਹ ਸਾਡੇ ਏਰੀਏ 'ਚ ਹੀ ਹੁੰਦੀਆਂ ਭੈਣੇ, ਬਹੁਤ ਹੁੰਦੀਆਂ, ਖਵਾਈਆਂ ਵੀ ਬਹੁਤ ਆ, ਬਹੁਤ ਜਣਿਆਂ ਨੂੰ ਦੇਤੀਆਂ, ਖਵਾਤੀਆਂ। ਤੇ ਵੈਸੇ ਅਸੀਂ ਹੁਣ ਕਾਫੀ ਦਿਨ ਹੋ ਗਏ ਖਾਧੀਆਂ ਨਹੀਂ ਸੀਗੀਆਂ, ਅੱਜ ਖਾਵਾਂਗੇ ਕੱਟ ਕੇ। ਪੁੱਤ ਮੈਨੂੰ ਬੰਦ ਦਾ ਗਲਾਸ ਪਾ ਕੇ ਦੇ, ਮੈਂ ਤੈਨੂੰ ਦੇ ਭਰ ਕੇ ਦੇ। ਬਹੁਤ ਖਵਾਤੀਆਂ ਤੇ ਖਾਧੀਆਂ ਤੇ ਅੱਜ ਖਾਵਾਂਗੇ। ਕਈ ਦਿਨ ਹੋ ਗਏ ਮੈਂ ਤਾਂ ਜਮਾ ਨਹੀਂ ਖਾਧੀਆਂ ਸੀ। ਮੈਨੂੰ ਨਾ ਜਿਹੜੀਆਂ ਜਮਾ ਐ ਕਿਰੀਆਂ ਜੀਆਂ ਪੋਲੀਆਂ ਜੀਆਂ ਹੁੰਦੀਆਂ ਨਾ ਖੱਖੜੀਆਂ, ਉਹ ਟੇਸਟੀ ਲੱਗਦੀਆਂ। ਇਹਨਾਂ ਦਾ ਨਾਮ ਖੱਖੜੀਆਂ ਹੁੰਦੀਆਂ। ਜਦੋਂ ਆਪਣੇ ਇੱਧਰਲੇ ਤਾਂ ਕਹਿਣਗੇ ਹਨਾ ਵੀ ਖੱਖੜੀਆਂ ਖੱਖੜੀਆਂ, ਪਰ ਜਿਹਨੇ ਨਹੀਂ ਬਈ ਦੇਖੀਆਂ ਹੁੰਦੀਆਂ ਤੇ ਜਿੱਧਰ ਨਹੀਂ ਹੁੰਦੀਆਂ ਉਹਨਾਂ ਨੂੰ ਤਾਂ ਲੱਗਦਾ ਹੀ ਆ ਵੀ ਇਹ ਕੀ ਚੀਜ਼ ਹੈ। ਹੁਣ ਆਹ ਦੇਖੋ, ਆਹ ਕਿਸੇ ਨੇ ਦੇਖਿਆ ਕੌੜ ਤੁੰਮੇ? ਇਹ ਲਿਆਂਦੇ ਸੀਗੇ ਆਪਾਂ, ਪਰ ਫੜਾਉਣੇ ਸੀ ਤੇ ਫੜਾਉਣੇ ਗਏ ਆਪਾਂ ਭੁੱਲ। ਇਹ ਹੁੰਦੇ ਆ ਕੌੜ ਤੁੰਮੇ। ਹੁਣ ਤੂੰ ਕੀ ਬਣਾ ਰਹੀ ਆ? ਦੇਖੋ
ਨਿੰਬੂ ਪਾਣੀ, ਮੈਂ ਚਾਹ ਨਹੀਂ ਪੀਣੀ।
ਕੀ?
ਚਾਹ ਨਹੀਂ ਪੀਣੀ।
ਨਿੰਬੂ ਪਾਣੀ ਬਣਾਈ ਜਾਂਦੀ ਆ। ਹੁਣ ਬਰਫ਼ ਕੱਢ ਕੇ ਦੇਵਾਂ?
ਕੱਢ ਦੋ ਮਾੜੀ।
ਹੈਂ?
ਮਾੜੀ ਕੱਢ ਦੋ।
ਕੱਢ ਦਿੰਦੀ ਆ। ਚਲੋ ਜੀ, ਆਪਾਂ ਆਪਦੇ ਕੱਪੜਿਆਂ ਦਾ ਜਿਹੜਾ ਕੰਮ ਮਸ਼ੀਨ ਚਲਾਤੀ, ਆਪਾਂ 10 ਮਿੰਟ ਹਜੇ ਬਹਿਨੇ ਆ, 4:45 ਤੱਕ ਹਜੇ ਗਰਮੀ ਹੈ। ਬੱਦਲਵਾਈ ਦੇਖ ਕੇ ਮੈਂ ਬਾਹਰ ਨਿਕਲੀ, ਪਰ ਗਰਮੈਸ਼ ਹੈ ਜਿਹੜੀ ਬਹੁਤ ਜ਼ਿਆਦਾ ਹੈ। ਤੇ ਕਰਦੇ ਆ ਰੈਸਟ 10 ਕੁ ਮਿੰਟ ਹੋਰ, ਮੁੜ ਕੇ ਤਾਂ ਫਿਰ ਲੱਗੇ ਰਹਿਣਾ 9, 9:30 ਵਜੇ ਤੱਕ। ਹਾਂਜੀ, ਜਿਨ੍ਹਾਂ ਭੈਣਾਂ ਨੂੰ ਪਤਾ ਹੋਇਆ ਨਾ ਬਰਫ਼ ਬਾਰੇ ਤਾਂ ਮੈਨੂੰ ਜ਼ਰੂਰ ਦੱਸਿਓ ਵੀ ਕਹਿ ਦਿੰਦੇ ਆ ਕਿ ਬਰਫ਼ ਡੇਲੀ ਫੇਸ ਤੇ ਮਲਣ ਦੇ, ਜਾਣੀ ਕਿ ਫੇਸ ਤੇ ਲਾਉਣ ਦੇ ਨਾਲ ਸਕਿਨ ਹੈ ਜਿਹੜੀ ਟਾਈਟ ਹੁੰਦੀ ਹੈ। ਮੇਰੀ ਸਕਿਨ ਹੈ ਨਾ ਜਿਹੜੀ ਥੋੜੀ ਜੀ ਲੂਜ਼ ਹੈਗੀ। ਹੋਰ ਕੇਅਰ ਤਾਂ ਮੈਂ ਕਿਹਾ ਨਹੀਂ ਹੁੰਦੀ ਹੈਗੀ ਗੀ। ਆ ਮੈਂ ਫੇਸ ਤੇ ਕੋਈ ਪਸੀਨਾ ਨਹੀਂ ਆਇਆ, ਬਰਫ਼ ਹੀ ਮਲ ਰਹੀ ਸੀ। ਤੇ ਹੋਰ ਕੇਅਰ ਤਾਂ ਜਾਣੀ ਕਿ ਆਪਾਂ ਤੋਂ ਨਹੀਂ ਹੁੰਦੀ ਹੈਗੀ ਗੀ। ਤੇ ਵੈਸੇ ਅੱਗੇ ਤਾਂ ਬਹੁਤ ਕਰ ਲੈਂਦੇ ਸੀ, ਹੁਣ ਉਹੀ ਗੱਲ ਵੀ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋਣ ਕਰਕੇ ਨਹੀਂ। ਵੀ ਚਲ ਬਰਫ਼ ਤਾਂ ਇੰਨੇ ਬਹਾਨੇ ਨਾਲ ਕੈਂਪਰ ਦੇ ਵਿੱਚ ਪਾਉਣੇ, ਲੱਸੀ ਦੁੱਧ ਵਗੈਰਾ ਦੇ ਵਿੱਚ ਪਾਉਣੇ, ਡਲੀ ਚੱਕ ਕੇ ਮੈਂ ਤੁਰੀ ਫਿਰਦੀ ਉਹ ਕਰਦੀ ਹੁੰਦੀ, ਆਏਂ ਨਹੀਂ ਹੈਗਾ ਵੀ ਕੋਈ ਬੈਠ ਕੇ ਹਨਾ ਆਰਾਮਦਾਰੀ ਦੇ ਨਾਲ ਵੀ ਫੇਸ ਤੇ ਲਾਉਣੀ ਚਾਹੀਦੀ ਹੈ। ਤੇ ਪਰ ਜੇ ਕਿਸੇ ਨੂੰ ਇਹਦੇ ਬਾਰੇ ਜਿਵੇਂ ਕਿ ਸਕਿਨ ਲੂਜ਼ ਬਾਰੇ ਕੁਝ ਪਤਾ ਹੋਇਆ ਹਨਾ ਵੀ ਬਰਫ਼ ਦੇ ਫਾਇਦੇ ਹੈਗੇ ਆ ਕਿ ਨਹੀਂ, ਵੈਸੇ ਮੈਂ ਸੁਣਿਆ ਸੀ ਵੀ ਲਾਉਣੀ ਚਾਹੀਦੀ ਹੈ ਤੇ ਲਾ ਲੈਣੀ ਹੁੰਦੀ, ਤੇ ਮੈਨੂੰ ਜ਼ਰੂਰ ਇਹਦੇ ਬਾਰੇ ਮੈਸੇਜ ਕਰਕੇ ਦੱਸਿਓ ਵੀ ਹਾਂ, ਵੀ ਯੂਜ਼ ਕਰਨੀ ਚਾਹੀਦੀ ਹੈ, ਬਰਫ਼ ਲਾਉਣੀ ਚਾਹੀਦੀ ਹੈ, ਵੀ ਇਹਦੇ ਬਹੁਤ ਫਾਇਦੇ ਆ।
ਆ ਗੰਢੇ ਚੀਰੇ ਹੋਏ ਪਏ ਆ। ਤੇ ਆ ਖਾਣ ਵਾਲੇ ਆ, ਪਤਾ ਨਹੀਂ ਕਾਹਦੇ ਚੀਰੇ, ਤੇ ਆ ਸਬਜ਼ੀ ਵਿੱਚ ਪਾਉਣੇ।
ਤੇ ਬੀਬੀ ਕੱਟੀ ਜਾਂਦੀ ਆ।
ਉੱਚੀ ਬੋਲਿਆ ਕਰ।
ਭਿੱਜੇ ਪਏ ਆ। ਲੋ ਜੀ, ਬੀਬੀ ਆਪਦੀ ਔਨ ਡਿਊਟੀ। ਬੀਬੀ ਆਖ ਦਿੰਦੀ ਐ, ਇਸ ਵੇਲੇ ਮੇਰਾ ਲਹੂ ਪੀ ਜਾਂਦਾ।
ਕਿਲੋ ਤੜਕੇ ਗੰਢੇ ਚੀਰੇ, 2 ਕਿਲੋ ਚੀਰੇ, ਕਿਲੋ ਭਿੰਡੀਆਂ।
ਨਹੀਂ ਹੈ ਬਸ।
ਦੋ ਕੱਕੜੀਆਂ, ਇੱਕ ਕੱਕੜੀ ਉਹ ਦੁਪਹਿਰੇ ਪਾਟੀ ਵੀ ਇੱਧਰ ਪਾਪਾ ਨੇ ਚੀਰਤਾ ਖਾ ਲਈ। ਫਾੜੀ ਇਹ ਨਹੀਂ ਖਾ ਲਈ। ਦੋ ਉਹਨੇ ਲੈ ਕੇ ਦੋ।
ਪਤਾ ਨਹੀਂ। ਆਪਾਂ ਧੋ ਕੇ ਹਟੇ ਸੀਗੇ ਕੱਪੜੇ, ਪੋਚਾ ਮੇਰਾ ਰਹਿ ਗਿਆ ਤੇ ਬੈਟਰੀਆਂ ਲੋ ਹੁੰਦੀਆਂ ਗਰਮੀ ਨਾਲ, ਇੰਨੀ ਕੁ ਜ਼ਿਆਦਾ ਗਰਮੀ ਹੈ।
ਇੰਨੀ ਗਰਮੀ ਪਈ ਜਾਂਦੀ ਹੈ। ਨਾ
ਕੱਪੜੇ ਵਗੈਰਾ ਧੋ ਕੇ ਆਪਾਂ ਤਣੀਆਂ ਭਰਤੀਆਂ। ਬੱਚਿਆਂ ਦੇ ਯੂਨੀਫਾਰਮ, ਛੋਟੇ ਕੱਪੜੇ ਜਿਹੜੇ ਉਹ ਮੈਂ ਅੰਦਰ ਪਾ ਦਿੰਦੀ ਹੁੰਦੀ ਆ। ਇਹ ਵੀ ਅੱਜ ਖੇਡਣ ਉਧਰ ਪਾਲੇ ਕੇ ਚਲੇ ਗਏ। ਪਹਿਲਾਂ ਪਾਲੇ ਸੀ, ਅੰਦਰ ਆ ਗਏ। ਕਈ ਪੁੱਛ ਦਿੰਦੇ ਪਾਲੇ ਕੌਣ ਆ, ਮੰਮੀ ਜੀ ਦੀ ਭਤੀਜੀ ਹੈ। ਤੇ ਇੱਥੇ ਗੱਲਾਂ ਬਾਤਾਂ ਕਰੀ ਗਏ ਬੈਠੇ ਉਹ। ਮੁੜ ਕੇ ਜਦੋਂ ਵਲੌਗ ਬਣਾਉਣ ਲੱਗ ਜਾਂਦੇ ਆ ਤਾਂ ਫਿਰ ਸਾਰੇ ਚੁੱਪ ਹੋ ਜਾਂਦੇ ਆ, ਫਿਰ ਤਾਂ ਕਰਕੇ ਗੱਲਾਂ ਬਾਤਾਂ ਮਾਰ ਕੇ ਉਹ ਵੀ ਚਲੇ ਗਏ 10 ਮਿੰਟ ਬਹਿ ਕੇ।
ਯਾਰ
ਫਿਰ ਮੈਂ ਆਪਦੇ ਕੰਮ ਕਾਰ ਜਿਹੜੇ ਕਰਨ ਲੱਗ ਗਈ ਸੀਗੀ। ਤੇ ਅੱਜ ਜਿਹੜਾ ਇੰਨਾ ਗੁੰਮ ਸੁੰਮ ਹੋਇਆ ਪਿਆ ਨਾ, ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਸੱਚੀ ਸਾਰੇ ਅੱਕੇ ਪਏ, ਸਾਰਿਆਂ ਦੇ ਮੂੰਹ 'ਚ ਬਸ ਆਹੀ ਕੁਛ ਨਿਕਲਦਾ। ਤੇ ਬੀਬੀ ਜੀ ਨੇ ਪਹਿਲਾਂ ਭਿੰਡੀਆਂ ਕੱਟਤੀਆਂ ਤੇ ਹੁਣ ਚੁੱਬੜ ਲਿਆਂਦੇ ਸੀਗੇ ਖੇਤੋਂ ਤੇ ਚਟਨੀ ਰਗੜ ਰਹੇ ਆ ਨਾ ਸੁਬਾਹ। ਫਿਰ ਸਾਰੇ ਕਈ ਵਾਰੀ ਇਹੋ ਜਿਹਾ ਵੀ ਹੁੰਦਾ, ਸਬਜ਼ੀ ਵਗੈਰਾ ਨਹੀਂ ਹੁੰਦੀ ਤੇ ਚਟਨੀ ਤੇ ਦਹੀਂ ਨਾਲ ਸੁਬਾਹ ਤਾਂ ਰੋਟੀ ਖਾਧੀ ਜਾਂਦੀ ਹੈ, ਟੇਸਟੀ ਲੱਗਦੀ ਹੈ। ਬੀਬੀ ਇਸ ਵੇਲੇ ਆਪਦੀ ਡਿਊਟੀ ਨਿਭਾਉਂਦੇ ਆ। 5 ਵਜੇ ਬਾਹਰ ਆਉਂਦੇ ਆ ਫਿਰ।
ਦੋ ਕਰਤਾ ਫੜੀਆਂ ਮਾੜੇ ਵੱਡੇ, ਇੱਕ ਵਾਰ ਚੱਕ ਲੈਂਦੇ, ਇੱਕ ਕਰ ਲੈਂਦੇ, ਇੱਕ ਚੱਕ ਲੈਂਦੇ।
ਦੋ ਕਰਦਾ ਬੀਬੀ ਕੋਲੇ। ਸੁਬਾਹ ਦੇ ਸਾਰੇ ਦਿਨ ਦੇ ਰੈਸਟ ਤੋਂ ਬਾਅਦ ਫਿਰ ਬੀਬੀ ਦੀ ਸ਼ਾਮ ਨੂੰ ਸਬਜ਼ੀ ਦੀ ਡਿਊਟੀ ਹੁੰਦੀ ਹੈ ਪੱਕੀ। ਸਾਰੇ ਕੱਪੜੇ ਆ ਜਿਹੜੇ, ਕੁਛ ਤਾਂ ਪਸੀਨਾ, ਕੁਛ ਉਹੀ ਗੱਲ, ਕੱਪੜੇ ਵਗੈਰਾ ਜਦੋਂ ਆਪਾਂ ਧੋਣੇ ਆ ਤਾਂ ਤਾਂ ਕਰਕੇ ਪਾਣੀ ਪੈ ਪੈ ਕੇ ਹੋ ਜਾਂਦਾ ਗਾ। ਹੁਣ ਮੈਂ ਕਿਹਾ 10 ਕੁ ਮਿੰਟ ਬਹਿਨੇ ਆ ਆਪਾਂ, ਸੁਕਾਉਣੇ ਆ ਕੱਪੜੇ, ਫਿਰ ਪੋਚਾ ਲਾਉਣਾ। ਜੀ ਅੱਕਿਆ ਪਿਆ ਰੋਜ਼ ਰੋਜ਼ ਉਹੀ ਕੰਮ ਕਰ ਕਰਕੇ, ਨਿਆ ਧੋਏ ਪਏ ਆ ਜਮਾਂ। ਮੰਮੀ ਬਣਾਉਣ ਲੱਗਦੇ ਆ ਸਬਜ਼ੀ, ਆਪਦਾ ਬਾਲਣ ਵਗੈਰਾ ਇਕੱਠਾ ਕਰੀ ਜਾਂਦੇ ਆ, ਲੇਟ ਹੋ ਜਾਂਦੀ ਹੈ ਮੰਮੀ। ਇਦੋਂ ਥੋੜਾ ਟਾਈਮ ਪਹਿਲਾਂ ਸਬਜ਼ੀ ਬਣੀ ਹੋਵੇ, ਆ ਟਾਈਮ ਰੋਟੀ ਦਾ ਵਾ।
ਤੇ ਸਬਜ਼ੀ ਕੱਟਣੀ ਹੁੰਦੀ 3 ਵਜੇ ਤੋਂ ਬਾਅਦ, ਉੱਥੇ ਮੰਗਾ ਕੇ ਤੇ ਸਬਜ਼ੀ ਆਪਦੀ ਪੱਖੇ ਥੱਲੇ ਬੈਠੇ ਕੱਟੀ ਜਾਇਆ ਕਰੋ।
ਬਣ ਜਾਣਗੀਆਂ, ਫਿਰ ਉਹਦੇ ਬਾਅਦ ਟੱਟੀਆਂ ਕਰਦੀਆਂ ਵਿੱਚ ਗਈਆਂ ਹੋ ਜਾਣਗੀਆਂ।
ਹਾਂ, ਹੋ ਜਾਣਾ।
ਹੋਰ ਫਿਰ ਕਰਨਾ
ਬਈ ਹੁਣ 8 ਵੱਜ ਜਾਣੇ ਹੈਗੇ ਸਬਜ਼ੀ ਨੂੰ, ਹਜੇ ਤਾਂ ਬਾਲਣ ਹੀ ਕੱਢੀ ਜਾਂਦੇ ਆ। ਉਹ ਬਾਹਰ ਚ ਬਾਲਣ ਖਿੱਚੀ ਜਾਂਦੇ ਆ ਹਜੇ ਤਾਂ। ਲਓ ਜੀ, ਟਾਈਮ ਹੋ ਗਿਆ 9:30 ਦਾ ਤੇ ਆਪਾਂ ਨੂੰ ਕੰਮ ਕਾਰ ਕਰਦਿਆਂ ਨੂੰ, ਕੰਮ ਤਾਂ ਜਾਣੀ ਕਿ ਅੱਜ ਬਹੁਤ ਟਾਈਮ ਦੇ ਨਿਬੇੜੇ ਆ ਤੇ ਬਸ ਵਲੌਗ ਦਾ ਜਿਹੜਾ ਐਂਡ ਕਰਨ ਦਾ ਹੀ ਟਾਈਮ ਨਹੀਂ ਲੱਗਿਆ, ਜਾਣੀ ਕਿ ਟਾਈਮ ਇਹ ਨਹੀਂ ਲੱਗਿਆ ਗਿਆ ਕਿਉਂਕਿ ਜਦੋਂ ਵੀ ਮੈਂ ਰੂਮ ਦੇ ਵਿੱਚ ਆਈ ਤੇ ਫੋਨ ਚੱਕਿਆ ਹਨਾ, ਤਾਂ ਔਲਖ ਦੀਦੀ ਹੈ ਜਿਹੜੇ ਵਲੌਗ ਪਾਉਂਦੇ ਨੇ ਤੇ ਉਹ ਲਾਈਵ ਬੈਠੇ ਸੀਗੇ। ਚਲੋ ਫਿਰ ਉਹਨਾਂ ਨਾਲ ਗੱਲਾਂ ਬਾਤਾਂ ਕਰਨ ਲੱਗ ਗਏ ਹਨਾ, ਤੇ ਤਾਂ ਕਰਕੇ 5-10 ਮਿੰਟ ਆਪਾਂ ਉਹਨਾਂ ਨਾਲ ਲੱਗੇ ਰਹੇ ਤੇ ਹੁਣ ਆਪਾਂ ਸਾਰਿਆਂ ਨੂੰ ਦੁੱਧ ਵਗੈਰਾ ਫੜਾ ਕੇ ਆਏ ਸੀ। ਹੁਣ ਜਾਣੀ ਕਿ ਆਪਣੇ ਸਾਰੇ ਕੰਮ ਕੰਪਲੀਟ ਹੋ ਗਏ ਤੇ ਮੇਰੇ ਹਿਸਾਬ ਨਾਲ ਨਾ ਅੱਜ ਵਲੌਗ ਜ਼ਿਆਦਾ ਨਹੀਂ ਬਣਿਆਗਾ ਤੇ ਚਲੋ ਜਿੰਨਾ ਵੀ ਬਣਿਆ ਤਾਂ ਪਲੀਜ਼ ਫੁੱਲ ਵਾਚ ਕਰਿਓ। ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਵਲੌਗ the and ਤੇ ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਤੇ ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਓ ਤਾਂ ਕਿ ਆਪਣੇ ਆਉਣ ਵਾਲੇ ਵਲੌਗ ਦਾ ਨੋਟੀਫਿਕੇਸ਼ਨ ਹੈ ਤੁਹਾਡੇ ਤੱਕ ਪਹੁੰਚ ਸਕੇ ਤੇ ਜਿਹੜੇ ਸਾਡੇ ਸੋਹਣੇ ਸੋਹਣੇ ਵਲੌਗ ਨੇ ਤੁਸੀਂ ਆਸਾਨੀ ਨਾਲ ਦੇਖ ਸਕੋ ਤੇ ਆਪਦੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ ਜੀ।